ਥੱਲੇ ਹੋ ਜਾ ਮੰਤਰੀ, ਮੰਤਰੀ ਥੱਲੇ ਹੋ ਜਾ।
ਆਤਮਾ ਦੇ ਅੰਬਰਾਂ ਤੇ ਪੌ ਫਟਾਲੇ ਹੋ ਗਏ, ਮਹਿਲ ਸ਼ਾਮ ਖੰਡ ਸਭ ਥਾਈਂ ਉਜਾਲੇ ਹੋ ਗਏ। ਸਤਿਗੁਰਾਂ।
ਇੱਧਰ ਆ ਜਾ, ਇੱਧਰ ਇੱਧਰ ਗਾਹਾਂ ਚੱਲਾਂਗੇ, ਇੱਧਰ ਚੱਲਾਂਗੇ ਆਪਾਂ, ਇੱਧਰ ਦੇਖ ਕੇ ਆਉਂਦੇ ਆਪਾਂ। ਆ ਜਾ ਇੱਧਰ ਨੂੰ, ਇੱਧਰ ਨੂੰ ਪੁੱਤਰੀ। ਆ ਦੇਖੀ, ਮੈਂ ਇੱਧਰ ਜਾਂਦਾ, ਮੈਂ ਤਾਂ ਇੱਧਰ ਜਾ ਰਿਹਾ। ਆ ਦੇਖ, ਮੈਂ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ Safar e shahadat ਦੀ ਤੁਹਾਡੀ ਅੱਠਵੀਂ ਵੀਡੀਓ ਵਿੱਚ। ਤੇ ਆਓ ਫਿਰ ਚੱਲਦੇ ਹਾਂ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ Chamkaur Sahib ਵਿਖੇ ਸਥਾਪਿਤ ਜਿਹੜਾ ਕਿ ਮਿਊਜ਼ੀਅਮ ਜਿਹੜਾ ਹੈਗਾ ਜੀ, ਦਾਸਤਾਨ ਏ ਸ਼ਹਾਦਤ ਮਿਊਜ਼ੀਅਮ ਆ ਜੀ। ਉਹ ਅੰਦਰ ਜਾ ਕੇ ਦੇਖਾਂਗੇ ਕੀ ਕੁਛ ਮਿਊਜ਼ੀਅਮ ਦੇ ਅੰਦਰ ਦੇਖਣ ਚੀਜ਼ ਹੈਗੀ ਆ, ਕੀ ਕੁਛ ਵੇਖਣ ਨੂੰ ਨਵਾਂ ਹੈਗਾ ਹੈ ਨਾ ਜੀ। ਸਾਰਾ ਕੁਛ ਆਪਾਂ ਦੇਖਾਂਗੇ, ਨਾਲੇ ਦੇਖਾਂਗੇ ਇਤਿਹਾਸ ਬਾਰੇ ਕਿੰਨਾ ਕੁਛ ਉਹਨਾਂ ਨੇ ਦਰਸਾਇਆ ਹੋਇਆ ਜੀ, ਹੈ ਨਾ ਜੀ। ਮਿਊਜ਼ੀਅਮ ਦੇ ਵਿੱਚ ਕਿੰਨਾ ਕੁਛ ਇਤਿਹਾਸ ਬਾਰੇ ਚਮਕੌਰ ਦੀ ਗੜ੍ਹੀ ਸਾਹਿਬ ਵਿਖੇ ਕਿੰਨਾ ਕੁਛ ਦੱਸਿਆ ਹੋਇਆ ਵਾ, ਹਨਾ। ਦਾਸਤਾਨ ਏ ਸ਼ਹਾਦਤ ਮਿਊਜ਼ੀਅਮ ਦਾ ਨਾਂ ਜੀ। ਆਪਾਂ ਚੱਲਦੇ ਹਾਂ, ਸਾਰਾ ਕੁਛ ਅੰਦਰ ਜਾ ਕੇ ਦਿਖਾਵਾਂਗੇ। ਚੈਨਲ ਨਾਲ ਨਵੇਂ ਜੁੜੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਨਵੀਆਂ ਨਵੀਆਂ ਥਾਵਾਂ ਤੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਰਵਾਂਗੇ ਨਾ ਜੀ। ਤੇ ਵਲੋਗ ਆਪਣੇ ਰੋਜ਼ਾਨਾ ਹੀ ਆ ਰਹੇ ਆ ਹਨਾ, ਇਸ ਕਰਕੇ Safar e shahadat ਦੀ ਸੀਰੀਜ਼ ਨਾਲ ਜੁੜੋ। ਅਗਲੇ ਪਿਛਲੇ ਜਿੰਨੇ ਵਲੋਗ ਆ ਸਾਰੇ ਦੇਖੋ, Like ਕਰੋ, ਕਮੈਂਟ ਕਰੋ, ਆਪਣੇ ਰਿਸ਼ਤੇਦਾਰਾਂ ਨਾਲ, ਸੱਜਣਾ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਤਾਂ ਜੋ ਚੰਗੀ ਜਿਹੜੀ ਕਿ ਜਾਣਕਾਰੀ ਸ਼ੇਅਰ ਹੋ ਸਕੇ ਨਾ ਜੀ। ਤਾਂ ਕਿ ਗੰਦਮੰਦ ਬਹੁਤ ਲੋਕ ਨਾ ਦੇਖਣ ਲੱਗ ਪਏ ਜੀ। ਤੇ ਆਪਣੀ ਕੋਸ਼ਿਸ਼ ਹੈ ਜੀ ਆਪਾਂ ਚੰਗੀ ਚੀਜ਼ ਦਿਖਾਈਏ ਨਾ, ਤਾਂ ਜੋ ਇੱਕ ਸਿੱਖਿਆ ਵੀ ਮਿਲ ਸਕੇ ਔਰ ਆਪਣੇ ਇਤਿਹਾਸ ਨਾਲ ਵੀ ਜਾਣੂ ਹੋ ਸਕਣ। ਆਓ ਫਿਰ ਚੱਲਦੇ ਹਾਂ ਦਾਸਤਾਨ ਏ ਸ਼ਹਾਦਤ ਦੇਖਣ ਲਈ ਮਿਊਜ਼ੀਅਮ ਨੂੰ, ਹਨਾ ਜੀ। ਅੰਦਰ ਜਾ ਕੇ ਦੇਖਦੇ ਹਾਂ ਕੀ ਟਿਕਟ ਹੈਗੀ ਆ ਜਾਂ ਫਿਰ ਫ੍ਰੀ ਆ ਜੀ, ਹਨਾ ਜੀ। ਅੰਦਰ ਜਾ ਕੇ ਹੀ ਪਤਾ ਲੱਗੂਗਾ ਕੀ ਕੁਛ ਹੈਗਾ ਜਾਂ ਕੀ ਕੁਛ ਨਹੀਂ ਹੈਗਾ ਜੀ। ਆਓ ਚੱਲਦੇ ਹਾਂ ਜੀ ਦਾਸਤਾਨ ਏ ਸ਼ਹਾਦਤ ਦੇਖਣ ਲਈ। ਸਭ ਤੋਂ ਪਹਿਲੇ ਆਹ ਦੇਖੋ ਜੀ, ਰੋਡ ਦੇ ਉੱਤੇ ਕਿੰਨਾ ਜਿਹੜਾ ਕਿ ਗੱਡੀਆਂ, ਕਾਰਾਂ, ਬੱਸਾਂ ਖੜੀਆਂ ਹਨ ਨਾ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਸਾਹਮਣੇ ਬੋਰਡ ਵੀ ਲੱਗਿਆ ਪਿਆ ਦਾਸਤਾਨ ਏ ਸ਼ਹਾਦਤ, ਹਨਾ ਜੀ, ਮਿਊਜ਼ੀਅਮ। ਤੇ ਆਹ ਇੱਧਰ ਪਾਸੇ ਹੈਗਾ ਜੀ Chamkaur Sahib. Chamkaur Sahib ਤੋਂ ਨਾਲ ਕਿਲੋਮੀਟਰ ਦੇ ਉੱਤੇ ਜਿਹੜਾ ਕਿ ਉਹ ਮਿਊਜ਼ੀਅਮ ਹੈਗਾ ਜੀ। ਇੱਧਰ ਪਾਸੇ ਆ ਗਏ ਜੀ ਨੀਲੋ ਨਹਿਰ, ਨੀਲੋ ਨਦੀ ਵੀ ਇਹਨੂੰ ਕਹਿ ਦਿੰਦੇ ਆ ਨਾ ਜੀ। ਇਹਦੇ ਵਿੱਚ ਬਹੁਤ ਤਕੜੇ ਤਕੜੇ ਕਹਿੰਦੇ ਜਾਨਵਰ ਵੀ ਹੁੰਦੇ ਆ ਨਾ ਜੀ। ਤੇ ਹੁਣ ਆਪਾਂ ਚੱਲਦੇ ਆ, ਸੰਗਤਾਂ ਭਰ ਭਰ ਕੇ ਜਾ ਰਹੀਆਂ ਵਾ, ਆਪਾਂ ਵੀ ਚੱਲਦੇ ਆਪਣੀ ਬਾਈਕ ਦੇ ਉੱਤੇ, ਹਨਾ ਜੀ। ਚਾਬੀ ਕਰਤੀ ਔਨ ਤੇ ਆਓ ਚੱਲਦੇ ਆ ਦਾਸਤਾਨ ਏ ਸ਼ਹਾਦਤ ਮਿਊਜ਼ੀਅਮ ਦੇਖਣ ਲਈ। ਮੈਂ ਵੀ ਬਹੁਤ ਉਤਸੁਕ ਹਾਂ ਕਿਉਂਕਿ ਪਹਿਲੀ ਵਾਲੀ ਫਸਟ ਟਾਈਮ ਮੇਰਾ ਵੀ ਹੈ। ਤੇ ਜਿਨ੍ਹਾਂ ਨੇ ਨਹੀਂ ਦੇਖਿਆ ਪਹਿਲੀ ਵਾਲੀ, ਉਹ ਜ਼ਰੂਰ ਕਮੈਂਟ ਵਿੱਚ ਕਮੈਂਟ ਕਰਕੇ ਦੱਸਿਓ ਜੀ, ਹਨਾ ਜੀ, ਕਿਹਨਾਂ ਨੇ ਦੇਖਿਆ ਵਾ ਇਹ ਮਿਊਜ਼ਿਕ ਜਾਂ ਫਿਰ ਕਿਹਨਾਂ ਨੇ ਨਹੀਂ ਦੇਖਿਆ ਜੀ।
ਇੱਧਰ ਹੀ ਮੈਂ ਤੇ ਮਿਊਜ਼ੀਅਮ ਦੇਖਣਾ ਹੈ ਬਈ। ਲੋ ਜੀ, ਬਾਹਰ ਦਾ ਇੰਟਰਫੇਸ ਤੁਸੀਂ ਦੇਖ ਸਕਦੇ ਹੋ। ਬਾਹਰ ਦਾ ਇੰਟਰਫੇਸ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ ਪਹਿਲੇ। ਇੱਧਰ ਪਾਸੇ ਆ ਗਈ ਜੀ ਸਾਹਮਣੇ ਪਾਰਕ, ਪਾਰਕਿੰਗ ਆ ਗਈ ਹੈ ਜੀ ਗੱਡੀਆਂ ਕਾਰਾਂ ਦੀ। ਹੁਣ ਅੰਦਰ ਜਾ ਕੇ ਦੇਖਦੇ ਅੰਦਰ ਕੀ ਸਾਨੂੰ ਦੇਖਣ ਨੂੰ ਮਿਲਦਾ ਵਾ ਜੀ। ਫਸਟ ਟਾਈਮ ਹੈ ਜੀ ਮੇਰਾ ਵੀ, ਬਹੁਤ ਜ਼ਿਆਦਾ ਐਕਸਾਈਟਮੈਂਟ ਆ, ਅੰਦਰ ਜਾ ਕੇ ਦੇਖਦੇ ਆ ਜੀ। ਸਫਰ Dastaan E Shahadat. ਲਾਈਨ ਲੱਗ ਗਈ, ਆਪਾਂ ਵੀ ਲਾਈਨ 'ਚ ਲੱਗ ਕੇ ਐਂਟਰੀ ਲੈਂਦੇ ਆ ਜੀ, ਫਿਰ ਆਪਾਂ ਅੰਦਰ ਜਾਵਾਂਗੇ। ਲੋ ਜੀ, ਪਾਸ ਆਪਾਂ ਲੈ ਲਿਆ ਸੀ, ਪਾਸ ਆਪਾਂ ਨੂੰ ਮਿਲ ਮਿਲ ਗਿਆ ਸੀ, ਦੇਖ ਸਕਦੇ ਹੋ ਨਾ ਪਾਸ Dastaan E Shahadat ਦਾ। ਤੇ ਅੰਦਰ ਵੜਦਿਆਂ ਸਾਰ ਹੀ ਪਹਿਲੇ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ ਜੀ ਖੰਡਾ ਸਾਹਿਬ। ਬਾਕੀ ਪਾਰਕ ਬਣਿਆ ਪਿਆ ਜੀ, ਉਧਰ ਛੋਟੀਆਂ ਝੋਪੜੀਆਂ ਵਰਗਾ ਬਣਿਆ ਪਿਆ। ਸਾਹਮਣੇ ਘੋੜੇ ਆ ਗਏ ਜੀ ਸਿੰਘਾਂ ਦੇ। ਉਸ ਤੋਂ ਬਾਅਦ ਜੀ ਹੁਣ ਅੰਦਰ ਆਪਾਂ ਚੱਲੇ ਆ ਮੇਨ ਜਿਹੜਾ ਮਿਊਜ਼ੀਅਮ ਆ। ਟਾਈਮ ਵੀ ਥੋੜ੍ਹਾ ਰਹਿ ਗਿਆ ਕਿਉਂਕਿ ਚਾਰ ਵੱਜਣ ਵਾਲੇ ਆ ਤੇ ਸਾਢੇ ਚਾਰ ਵਜੇ ਤੱਕ ਦਾ ਸਮਾਂ ਹੀ ਇਹਨਾਂ ਕੋਲ, ਬਸ ਉਸ ਤੋਂ ਬਾਅਦ ਬੰਦ ਹੋ ਜਾਂਦਾ ਜੀ ਮਿਊਜ਼ੀਅਮ। ਲੋ ਜੀ, ਸਿੰਘਾਂ ਦੇ ਘੋੜੇ ਦੇਖ ਸਕਦੇ ਹੋ ਜੀ। ਮਿਊਜ਼ੀਅਮ ਦੇ ਅੰਦਰ ਆਪਾਂ ਜਦੋਂ ਆਏ ਆ ਤੇ ਮੈਡਮ ਨੇ ਕਿਹਾ ਪੰਦਰਾਂ ਮਿੰਟ ਵੇਟ ਕਰੋ, ਪਹਿਲੇ ਲੇਟ ਆ ਜੀ। ਤੇ ਮੈਂ ਕਿਹਾ ਚਲੋ ਇੰਨੇ ਨੂੰ ਆਪਾਂ ਤੁਹਾਨੂੰ ਘੋੜੇ ਦਿਖਾਉਂਦੇ ਆ ਨਾ ਜੀ। ਤੇ ਉਧਰ ਸਾਹਮਣੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਹੈ ਜੀ, ਉਹ ਸਾਹਮਣੇ ਜਿਹੜਾ ਗੁੰਬਦ ਦਿਖ ਰਿਹਾ ਨਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜੀ ਦਾ ਜੀ। ਤੇ ਉਹ ਪਿੱਛੇ ਜਿਹੜਾ ਗੁਰਦੁਆਰਾ ਸਾਹਿਬ ਜੀ ਉਹ ਹੈਗਾ Chamkaur Sahib ਜੀ। ਸਕੂਲੀ ਬੱਚੇ ਵੀ ਆਏ ਪਏ ਜੀ, ਦੇਖ ਸਕਦੇ ਹੋ ਜੀ। ਇੱਧਰੋਂ ਮੈਂ ਤੁਹਾਨੂੰ ਦਿਖਾਉਣਾ ਵਿਊ। ਆਪਾਂ ਜਾਣਾ ਜੀ ਉਧਰ ਪਾਸੇ, ਉਧਰ ਮੈਡਮ ਨੇ ਕਿਹਾ ਵੇਟ ਕਰੋ ਪੰਦਰਾਂ ਮਿੰਟ। ਤੇ ਪਾਰਕ ਦਾ ਮਾਹੌਲ ਦੇਖ ਸਕਦੇ ਹੋ ਜੀ, ਸੰਗਤ ਕਾਫੀ ਆਈ ਪਈ ਆ ਨਾ ਜੀ, ਜਿਹੜੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਆ Chamkaur Sahib ਵਿਖੇ, ਉਹ ਇੱਧਰ ਵੀ ਆਉਂਦੇ ਆ ਨਾ ਜੀ। ਤੇ ਇੱਧਰ ਪਾਸੇ ਝੋਪੜੀਆਂ ਬਣੀਆਂ, ਆਪਾਂ ਤੁਹਾਨੂੰ ਝੋਪੜੀਆਂ ਇੰਨੇ ਨੂੰ ਦਿਖਾ ਦਿੰਦੇ ਆ ਕਿਉਂਕਿ ਪੰਦਰਾਂ ਮਿੰਟ ਦਾ ਟਾਈਮ ਦਿੱਤਾ ਜੀ, ਪੰਦਰਾਂ ਮਿੰਟ ਲੱਗ ਜਾਣਗੇ। ਤੇ ਇੱਧਰ ਬਣੀਆਂ ਝੋਪੜੀਆਂ ਜੀ, ਆਹ ਦੇਖ ਸਕਦੇ ਹੋ ਜੀ। ਸਕੂਲੀ ਬੱਚੇ ਕਾਫੀ ਆ ਗਏ ਜੀ।
ਲੋ ਜੀ, ਆਪਾਂ ਐਂਟਰੀ ਲੈ ਲਈ ਅੰਦਰ।
ਥੱਲੇ ਹੋ ਜਾ ਮੰਤਰੀ, ਮੰਤਰੀ ਥੱਲੇ ਹੋ ਜਾ।
ਇੱਕ ਇਲਾਹੀ ਨੂਰ ਨੈਣਾ ਦੇਖਿਆ ਹੈ ਰੂਬਰੂ, ਮੈਂ ਦੇ ਗੀਤਾ ਦਾ ਮੁਖੜਾ ਰੂਪ ਰੱਬ ਦਾ ਹੂਬਹੂ। ਜਿਸ ਤਰ੍ਹਾਂ ਚੜ੍ਹਦਾ ਹੈ ਸੂਰਜ ਪ੍ਰਗਟੇ ਨਾਨਕ ਗੁਰੂ। ਰੁੱਖ ਪਰਿੰਦੇ ਪੌਣ ਪਾਣੀ ਬੋਲ ਉਠੇ ਤੂੰ ਹੀ ਤੂੰ। ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਆਤਮਾ ਦੇ ਅੰਬਰਾਂ ਤੇ ਪੌ ਫਟਾਲੇ ਹੋ ਗਏ, ਮੈਂ ਦਿਸ਼ਾ ਨੂੰ ਖੰਡ ਸਭ ਥਾਈਂ ਉਜਾਲੇ ਹੋ ਗਏ। ਸਤਿਗੁਰਾਂ ਨੇ ਸ਼ਬਦ ਛੋਇਆ, ਛੇੜੀ ਮਰਦਾਨੇ ਰਬਾਬ। ਮਿਲ ਗਿਆ ਤਪਦੇ ਦਿਲਾਂ ਨੂੰ ਸਭ ਸਵਾਲਾਂ ਦਾ ਜਵਾਬ। ਮਿਲ ਗਿਆ ਤਪਦੇ ਦਿਲਾਂ ਨੂੰ ਸਭ ਸਵਾਲਾਂ ਦਾ ਜਵਾਬ। ਮਿਲ ਗਿਆ ਤਪਦੇ ਦਿਲਾਂ ਨੂੰ ਸਭ ਸਵਾਲਾਂ ਦਾ ਜਵਾਬ। ਤਾਰਿਆਂ ਭਰਿਆ ਹੈ ਉਸਦੇ ਸੀਸ ਉੱਤੇ ਆਦਰ, ਉਹੀ ਕੁਦਰਤ, ਉਹੀ ਸਾਰੀ ਕਾਇਨਾਤ। ਕੌਣ ਲੀਕਾਂ ਪਾ ਰਿਹਾ ਏ ਊਚ ਨੀਚ ਤੇ ਜ਼ਾਤ ਪਾਤ, ਕਿਰਤ ਕਰਨੀ ਨਾਮ ਜਪਣ ਅੰਗਦ ਹੋ ਗਿਆ, ਜੋਤ ਨਾਨਕ ਜੀ ਤਰੀ ਤਾ ਲੈਣ ਅੰਗਦ ਹੋ ਗਿਆ, ਜੋਤ ਨਾਨਕ ਜੀ ਤਰੀ ਤਾ ਲੈਣ ਅੰਗਦ ਹੋ ਗਿਆ। ਤੂੰ ਹੀ ਤੂੰ, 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 ਤੂੰ ਹੀ ਤੂੰ।
ਸਤਿਗੁਰੂ ਨਾਨਕ ਜਿਨ੍ਹਾਂ ਨੂੰ ਆਪਣੀ ਰੂਹ ਵਿੱਚ ਰੰਗਿਆ, ਅੱਖਰ ਅੱਖਰ ਗੁਰੂ ਅੰਗਦ ਸੰਗਤਾਂ ਵਿੱਚ ਵੰਡਿਆ। ਪਾਤਸ਼ਾਹੀ ਤੀਸਰੀ ਸੇਵਾ ਦੇ ਪੁੰਜ ਗੁਰੂ ਅਮਰਦਾਸ, ਸੰਨ ਤਿਹੱਤਰ ਬਰਸ ਦੇ ਜਦ ਪਾਈ ਗੁਰਿਆਈ ਦੀ ਦਾਤ। ਪਾਈ ਮੰਜੀਆਂ ਥਾਪੀਆਂ ਗੁਰਮਤਿ ਨੂੰ ਪ੍ਰਸਾਰਨ ਲਈ, ਬਹੁਤ ਦਿੱਤੀ ਪ੍ਰੇਰਣਾ ਨਾਰੀ ਨੂੰ ਉਚਾਰਨ ਲਈ। ਬਾਉਲੀ ਸਾਹਿਬ ਸਾਰਿਆਂ ਲਈ ਜਲ ਦਾ ਪਾਵਨ ਸਰੋਤ ਹੈ, ਗੁਰੂ ਕਾ ਲੰਗਰ ਸਭ ਦਾ ਹੈ, ਕੋਈ ਧਰਮ ਜਾਤ ਜਾਂ ਗੋਤ ਹੈ। ਇਹ ਨਹੀਂ ਕੇਵਲ ਵਸੀਲਾ ਭੁੱਖ ਤੇ ਪਿਆਸ ਮਿਟਾਉਣ ਦਾ, ਜਸ਼ਨ ਹੈ ਇਨਸਾਨੀਅਤ ਦੀ ਊਚ ਨੀਚ ਮਿਟਾਉਣ ਦਾ। ਦਾਲ ਖਟਵਾਇਆ ਵਸਾਇਆ ਚੱਕ ਸਤਿਗੁਰ ਰਾਮਦਾਸ, ਕਿੰਨੇ ਕਿਰਤੀ ਤੇ ਵਪਾਰੀ ਸਦ ਵਸਾਏ ਆਪਣੇ ਪਾਸ। ਰਚੀ ਤੀਹ ਰਾਗਾਂ ਦੇ ਵਿੱਚ ਬਾਣੀ ਸ੍ਰੀ ਗੁਰੂ ਰਾਮਦਾਸ, ਕੀਰਤਨ ਕਰਦੇ ਤਾਂ ਮਿਟਦੀ ਤਪਦੀਆਂ ਰੂਹਾਂ ਦੀ ਪਿਆਸ।
ਜਿਉ ਨੈਣੀ ਸੁਪਨ ਸੁਹਾਣਾ।
ਇੱਧਰ ਆ ਜਾ, ਇੱਧਰ ਇੱਧਰ ਗਾਹਾਂ ਚੱਲਾਂਗੇ, ਇੱਧਰ ਚੱਲਾਂਗੇ ਆਪਾਂ, ਇੱਧਰ ਦੇਖ ਕੇ ਆਉਂਦੇ ਆਪਾਂ। ਆ ਜਾ ਇੱਧਰ ਨੂੰ, ਇੱਧਰ ਨੂੰ ਪੁੱਤਰੀ। ਆ ਦੇਖੀ, ਮੈਂ ਇੱਧਰ ਜਾਣਾ, ਮੈਂ ਤਾਂ ਇੱਧਰ ਜਾ ਰਿਹਾ। ਆ ਦੇਖ, ਮੈਂ ਗਿਆ।
ਜੀ। ਆਪਾਂ ਤੁਹਾਨੂੰ Dastaan E Shahadat museum ਦਿਖਾਇਆ ਵਾ ਹਨਾ। ਅੰਦਰ ਵੀਡੀਓਗ੍ਰਾਫੀ ਤਾਂ ਅਲਾਊਡ ਨਹੀਂ ਕੀਤੀ, ਪਰ ਫਿਰ ਵੀ ਆਪਾਂ ਹਨਾ ਥੋੜ੍ਹੀ ਬਹੁਤੀ ਕਲਿੱਪਾਂ ਵਿੱਚ ਜੋੜੀਆਂ ਵਾ ਨਾ, ਉਹ ਜ਼ਰੂਰ ਦੇਖ ਲਿਓ। ਮਿਊਜ਼ੀਅਮ ਦੇ ਵਿੱਚ ਕੁਛ ਜ਼ਿਆਦਾ ਖਾਸ ਦੇਖਣ ਵਾਸਤੇ ਤੇ ਲੱਗਿਆ ਨਹੀਂ, ਬਸ ਇੱਕ ਫਿਲਮ ਚਲਾਈ, ਹਿਸਟੋਰੀਕਲ ਫਿਲਮ ਸੀਗੀ ਹੈ ਨਾ, ਜਿਵੇਂ ਆਪਣੀ ਚਾਰ ਸਾਹਿਬਜ਼ਾਦੇ ਫਿਲਮ ਬਣੀ ਉਸ ਤਰ੍ਹਾਂ ਦੀ ਇੱਕ ਫਿਲਮ ਬਣਾਈ ਪਈ ਇਹਨਾਂ ਨੇ ਹੈ ਨਾ ਜੀ। ਤੇ ਬਸ ਫਿਲਮ ਦੇ ਵਿੱਚ ਸ਼ੋਰਟਕੱਟ ਦੇ ਵਿੱਚ ਹੀ ਇਹਨਾਂ ਨੇ ਮਤਲਬ ਇਤਿਹਾਸ ਨੂੰ ਦਰਸਾਇਆ ਪਿਆ ਨਾ ਜੀ। ਤੇ ਬਾਕੀ ਉਹ ਵਿੱਚ ਕਲਿੱਪਾਂ ਜੋੜ ਦਾਂਗੇ ਇਹਨਾਂ ਵਿੱਚ, ਤੇ ਉਹ ਦੇਖ ਲਿਓ ਹਨਾ। ਬਾਕੀ ਇਹਨਾਂ ਨੇ ਵੀਡੀਓ ਬਣਾਉਣ ਤੋਂ ਮਨਾ ਕਰਤਾ ਸੀ ਨਾ ਜੀ, ਨਹੀਂ ਤੇ ਫਿਰ ਮੈਂ ਤੁਹਾਨੂੰ ਉਹ ਸਾਰਾ ਹੀ ਦਿਖਾ ਦਿੰਦਾ ਨਾ। ਪ੍ਰੋਜੈਕਟਰ ਲਾਏ ਹੋਏ ਅੰਦਰ ਹਨਾ ਜੀ, ਤੇ ਬਾਕੀ ਦੋ ਕਿਰਪਾਨਾਂ ਵਿੱਚ ਹੈਗੀਆਂ ਨਾ ਜੀ। ਬਾਕੀ ਉਹ ਮੂਰਤੀਆਂ ਵਗੈਰਾ ਨੇ ਨਾ ਕੰਧ ਦੇ ਵਿੱਚ ਹੀ ਫਿੱਟ ਕਰ ਰੱਖੀਆਂ ਨਾ, ਪੁਰਾਣੀ ਦਿੱਖ ਦੇ ਰੱਖੀ ਹੈ ਨਾ। ਤੇ ਬਸ Dastaan E Shahadat museum ਦੇਖਿਆ, ਚਲੋ ਵਧੀਆ ਜੀ ਹੈ ਨਾ। ਵੈਸੇ ਚਲੋ Chamkaur Sahib ਜੀ ਦੀ ਜਿਹੜੀ ਜੰਗ ਬਾਰੇ ਦਰਸਾਇਆ ਗਿਆ, ਦੱਸਿਆ ਗਿਆ ਹੈ ਨਾ ਜੀ, ਕਿਵੇਂ ਮਤਲਬ ਕਿ ਹੋਇਆ। ਉਸ ਤੋਂ ਪਹਿਲੇ ਸਿਕਿਉਰਿਟੀ ਮੈਂਬਰ ਆ ਕੇ ਹੈ ਨਾ, ਮਤਲਬ ਕਿ ਵੀਡੀਓ ਚਲਾਉ ਫਿਲਮ ਚਲਾਉਣ ਤੋਂ ਪਹਿਲੇ ਉਹ ਸਾਰਾ ਇਤਿਹਾਸ ਦੱਸ ਕੇ ਜਾਂਦਾ ਮੂੰਹ ਜ਼ਬਾਨੀ ਹੈ ਨਾ ਜੀ। ਉਹ ਜ਼ਿਆਦਾ ਮੈਨੂੰ ਵਧੀਆ ਲੱਗਿਆ ਨਾ ਜੀ। ਤੇ ਬਾਕੀ ਵੀਡੀਓਗ੍ਰਾਫੀ ਨਹੀਂ ਅਲਾਊਡ ਕੀਤੀ ਜਾਂਦੇ, ਥੋੜ੍ਹਾ ਜਿਹਾ ਮਨ ਲੱਗਿਆ ਮੇਰਾ ਖਰਾਬ ਜਿਹਾ ਹੋ ਗਿਆ ਹੈ ਨਾ, ਕਿਉਂਕਿ ਵੀਡੀਓ ਜੇ ਆਪਾਂ ਬਣਾਵਾਂਗੇ, ਸ਼ੇਅਰ ਕਰਾਂਗੇ, ਫੇਰ ਹੀ ਹੋਰ ਲੋਕਾਂ ਨੂੰ, ਹੋਰ ਪਬਲਿਕ ਨੂੰ, ਹੋਰ ਬਾਹਰ ਦੇ ਵਿਦੇਸ਼ਾਂ ਨੂੰ ਜਾਂ ਜਿਹਨਾਂ ਨੂੰ ਨਹੀਂ ਪਤਾ ਵੀ ਹਾਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਵੀ ਮਿਊਜ਼ੀਅਮ ਬਣਾ ਰੱਖੇ ਨਾ ਇਤਿਹਾਸ ਨੂੰ ਦਰਸਾਉਣ ਵਾਸਤੇ, ਤੇ ਫੇਰ ਹੀ ਪਤਾ ਚੱਲੂਗਾ ਨਾ, ਹੈ ਨਾ। ਸੋਸ਼ਲ ਮੀਡੀਆ ਅੱਜ ਦਾ ਪਲੇਟਫਾਰਮ ਵੱਡਾ ਹੀ ਹੈ ਨਾ ਜੀ, ਤੇ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਤਾਕਤ ਵੀ ਹੈ ਨਾ। ਜਿਹੜੀ ਚੀਜ਼ ਨੂੰ ਨਹੀਂ ਪਤਾ ਚੱਲਦਾ ਉਹ ਫਿਰ ਬਾਅਦ ਵਿੱਚ ਵਾਇਰਲ ਹੋਣ ਤੋਂ ਬਾਅਦ ਵੀ ਲੋਕ ਉੱਥੇ ਜ਼ਿਆਦਾ ਵਿਜ਼ਿਟ ਕਰਦੇ ਨਾ, ਦਰਸ਼ਨ ਕਰਨ ਆਉਂਦੇ ਜਾਂ ਦੇਖਣ ਆਉਂਦੇ ਨਾ ਉਹ ਚੀਜ਼ ਨੂੰ। ਤੇ ਬਸ ਆਹੀ ਸੀ ਜੀ ਅੱਜ ਦੀ ਵੀਡੀਓ ਵਿੱਚ Dastaan E Shahadat ਹੈ ਨਾ ਜੀ। ਫ੍ਰੀ ਟਿਕਟ ਸੀ ਨਾ ਜੀ। ਬਾਕੀ ਆਪਾਂ ਤੁਹਾਨੂੰ ਉਹ ਵੀ ਵਿੱਚ ਸ਼ੋਰਟ ਦਿਖਾਤਾ। ਲਾਈਨ ਵਿੱਚ ਲੱਗੇ ਸੀ ਆਪਾਂ ਨਾ ਜੀ, ਅੱਧਾ ਪੌਣਾ ਘੰਟਾ ਲਾਈਨ ਵਿੱਚ ਇੰਤਜ਼ਾਰ ਕੀਤਾ, ਉਸ ਤੋਂ ਬਾਅਦ ਫਿਰ ਪੰਦਰਾਂ ਮਿੰਟ ਅੰਦਰ ਦਾ ਵੇਟ ਕਰਨਾ ਪਿਆ ਨਾ ਜੀ। ਤੇ ਬਾਕੀ ਖੰਡਾ ਸਾਹਿਬ ਬਣਾ ਰੱਖਿਆ ਅੰਦਰ ਹੈ ਨਾ, ਪਾਰਕ ਵਾ ਤੇ ਝੋਪੜੀਆਂ ਬਣਾਏ, ਖਾਣ ਪੀਣ ਦੇ ਕੰਟੀਨ ਆ ਥੋੜ੍ਹੇ ਬਹੁਤੇ ਹੈ ਨਾ ਜੀ। ਬਸ ਆਹੀ ਕੁਛ ਆ। ਤੇ ਬਸ ਹੁਣ ਚੱਲਦੇ ਆ ਜੀ ਹਨਾ, ਤੇ ਹੁਣ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ ਹਨਾ ਜੀ। ਮਾਛੀਵਾੜਾ ਦੇ ਜੰਗਲ ਵਿੱਚ ਆਪਾਂ ਮਿਲਾਂਗੇ ਤੁਹਾਨੂੰ ਹਨਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਗਏ ਸੀ ਹਨਾ, ਮਾਛੀਵਾੜਾ ਦੇ ਜੰਗਲ ਵਿੱਚ ਨਾ। ਤੇ ਉੱਥੇ ਆ ਕੇ ਉੱਥੇ ਦਾ ਇਤਿਹਾਸ ਤੁਹਾਨੂੰ ਜ਼ਰੂਰ ਦੱਸਾਂਗੇ, ਨਾਲੇ ਉੱਥੇ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਾਵਾਂਗੇ ਨਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਨੂੰ ਵੱਧੋ ਵੱਧ ਵਲੋਗ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਨਵੇਂ ਜੁੜੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇੰਸਟਾਗ੍ਰਾਮ ਤੇ ਦੇਖਣ ਲਈ ਹਨਾ ਸਾਡੀ Bhat Sikh Travel channel ਦੀ ਆਈਡੀ ਨੂੰ ਜ਼ਰੂਰ ਜਿਹੜਾ ਕਿ ਫੋਲੋ ਕਰ ਲਿਓ ਨਾ ਜੀ। ਤੇ ਬਸ ਆਹੀ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।